ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਨੌ ਬਟਾਲੀਅਨ ਦਫ਼ਤਰ ਦੇ ਸਾਹਮਣੇ ਇੱਕ ਗੱਡੀ ਦੇ ਵਿੱਚੋਂ ਇੱਕ ਪੁਲਿਸ ਮੁਲਾਜ਼ਮ ਦੀ ਲਾਸ਼ ਮਿਲੀ ਹੈ। ਦੱਸ ਦਈਏ ਕਿ ਪੁਲਿਸ ਮੁਲਾਜ਼ਮ ਕਾਂਸਟੇਬਲ ਦੱਸਿਆ ਜਾ ਰਿਹਾ ਹੈ, ਜਿਸ ਦਾ ਨਾਮ ਗੁਰਕਿਰਤ ਸਿੰਘ ਦੱਸਿਆ ਜਾ ਰਿਹਾ ਹੈ ਔਰ ਉਸ ਦੀ ਡਿਊਟੀ ਅਮਰਨਾਥ ਯਾਤਰਾ ਦੇ ਸਮੇਂ ਪਠਾਨਕੋਟ ਦੇ ਵਿੱਚ ਲੱਗੀ ਹੋਈ ਸੀ ਔਰ ਉੱਥੋਂ ਹੀ ਇਹ ਵਾਪਸ ਆਇਆ ਸੀ। ਤਾਂ ਅੱਜ ਅੰਮ੍ਰਿਤਸਰ ਦੇ ਨੌ ਬਟਾਲੀਅਨ ਦਫ਼ਤਰ ਦੇ ਸਾਹਮਣੇ ਬਣੀ ਪਾਰਕਿੰਗ ਦੇ ਵਿੱਚ ਖੜੀ ਕਾਰ ਦੇ ਵਿੱਚੋਂ ਪੁਲਿਸ ਮੁਲਾਜ਼ਮ ਦੀ ਲਾਸ਼ ਬਰਾਮਦ ਹੋਈ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਪਾਰਕਿੰਗ ਦੇ ਵਿੱਚ ਖੜੀ ਇਸ ਕਾਰ ਦੇ ਵਿੱਚੋਂ ਹੀ ਪੁਲਿਸ ਮੁਲਾਜ਼ਮ ਦੀ ਲਾਸ਼ ਬਰਾਮਦ ਹੋਈ ਹੈ। ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਕਾਂਸਟੇਬਲ ਗੁਰਕਿਰਤ ਸਿੰਘ ਦੀ ਉਮਰ ਕਰੀਬ ਪੱਚੀ ਸਾਲ ਦੱਸੀ ਜਾ ਰਹੀ ਹੈ ਔਰ ਉੱਥੇ ਪੁਲਿਸ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਗੁਰਕਿਰਤ ਸਿੰਘ ਪੁਲਿਸ ਵਿਭਾਗ ਦੇ ਵਿੱਚ ਭਰਤੀ ਹੋਇਆ ਸੀ ਅਤੇ ਨੌ ਬਟਾਲੀਅਨ ਦੇ ਵਿੱਚ ਆਪਣੀ ਡਿਊਟੀ ਨਿਭਾ ਰਿਹਾ ਸੀ। ਤਾਂ ਬੀਤੇ ਦਿਨ ਗੁਰਕਿਰਤ ਸਿੰਘ ਅਮਰਨਾਥ ਯਾਤਰਾ ਦੇ ਦੌਰਾਨ ਲਾਅ ਐਂਡ ਆਰਡਰ the duty ਦੇ ਲਈ ਪਠਾਨਕੋਟ ਭੇਜਿਆ ਗਿਆ ਸੀ। ਤਾਂ ਅੱਜ ਅੰਮ੍ਰਿਤਸਰ ਦੇ ਨੌ ਬਟਾਲੀਅਨ ਦਫ਼ਤਰ ਦੇ ਸਾਹਮਣੇ ਹੀ ਕਾਰ ਦੇ ਵਿੱਚ ਕਾਂਸਟੇਬਲ ਗੁਰਕਿਰਤ ਸਿੰਘ ਦੀ ਲਾਸ਼ ਬਰਾਮਦ ਹੋਈ ਹੈ। ਹਾਲਾਂਕਿ ਮੌਤ ਦਾ ਕੀ ਕਾਰਨ ਹੈ, ਇਸ ਦਾ ਅਜੇ ਤੱਕ ਕੁਝ ਸਪਸ਼ਟ ਨਹੀਂ ਹੋ ਸਕਿਆ ਹੈ। ਤਾਂ ਉੱਥੇ ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਬੋਡੀ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ ਔਰ ਇਸ ਦਾ ਪੋਸਟਮਾਰਟਮ ਕਰਾਇਆ ਜਾਏਗਾ ਔਰ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਅਸਲ ਕਾਰਨਾਂ ਦਾ ਪਤਾ ਲੱਗ ਸਕੇਗਾ। ਤਾਂ ਨਾਲ ਦੇ ਨਾਲ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ, ਮੌਕੇ ਦੇ ਉੱਤੇ ਫੋਰੈਂਸਿਕ ਦੀਆਂ ਟੀਮਾਂ ਵੀ ਪਹੁੰਚੀਆਂ ਹੋਈਆਂ ਔਰ ਉਹਨਾਂ ਦੇ ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ ਕਿ ਆਖਿਰ ਕੀ ਕਾਰਨ ਸੀ, ਕਿਉਂਕਿ ਪਾਰਕਿੰਗ ਦੇ ਵਿੱਚ ਹੀ ਇੱਕ ਸਾਈਡ ਦੇ ਵਿੱਚ ਖੜੀ ਕਾਰ ਦੇ ਵਿੱਚ ਹੀ ਪੁਲਿਸ ਮੁਲਾਜ਼ਮ ਦੀ ਜੋ ਲਾਸ਼ ਹੈ ਉਹ ਬਰਾਮਦ ਹੋਈ ਹੈ। ਤਾਂ ਮੌਕੇ ਦੇ ਉੱਤੇ ਪੁਲਿਸ ਦੇ ਵੱਡੇ ਅਧਿਕਾਰੀ ਵੀ ਪਹੁੰਚੇ ਨੇ, ਤਾਂ ਉਹਨਾਂ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜੀ, ਸਾਨੂੰ ਕੰਟਰੋਲ ਤੋਂ ਇਤਲਾਹ ਮਿਲੀ ਸੀਗੀ ਕਿ ਇੱਥੇ ਜਿਹੜਾ ਆਪਣਾ ਨੌਂ ਬਟਾਲੀਅਨ ਦਾ ਦਫ਼ਤਰ ਹੈਗਾ, ਉਹਦੇ ਸਾਹਮਣੇ ਜਿਹੜੀ ਪਾਰਕਿੰਗ ਹੈਗੀ ਆ, ਉਹਦੇ ਵਿੱਚ ਇੱਕ ਲ- ਮਤਲਬ ਕਿ ਡੈੱਡ ਬੋਡੀ ਪਈ ਹੈ। ਤੇ ਜਦੋਂ ਆਪਾਂ ਤਫਤੀਸ਼ ਕੀਤੀ ਤੇ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਸਾਡਾ ਮੁਲਾਜ਼ਮ ਹੀ ਸੀਗਾ, ਇਹ ਕਾਂਸਟੇਬਲ ਗੁਰਕੀਰਤ ਸਿੰਘ ਹੈਗਾ, ਨੌਂ ਬਟਾਲੀਅਨ ਚ ਪੋਸਟਡ ਸੀਗਾ ਤੇ ਇਹ ਲਾਅ ਐਂਡ ਆਰਡਰ ਡਿਊਟੀ ਵਿੱਚ ਅ, ਆਪਣਾ ਅਮਰਨਾਥ ਯਾਤਰਾ ਵਿੱਚ ਗਿਆ ਸੀ, ਪਠਾਨਕੋਟ ਸੀਗਾ ਤੇ ਉੱਥੋਂ ਮਤਲਬ ਇਹਨੂੰ ਸ਼ਾਇਦ ਇਹ ਵੈਪਨ ਆਪਣਾ ਮਤਲਬ ਸਫਾਈ ਕਰਵਾਉਣ ਵਾਸਤੇ ਇੱਥੇ ਆਇਆ ਸੀਗਾ। ਤੇ ਇਨ ਦਾ ਮੀਨ ਟਾਈਮ ਸਾਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਮਤਲਬ ਕਿ ਗਲ- ਜਿਹੜੀ ਡੈੱਡ ਬੋਡੀ ਹੈਗੀ, ਗੋਲੀ ਵਿੱਚ ਆਪਣਾ ਗੱਡੀ ਵਿੱਚ ਪਾਈ ਗਈ ਹੈ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ ਤੇ ਕਿਹੜੀ ਜਗ੍ਹਾ 'ਤੇ ਕਰਦੇ ਸੀ ਡਿਊਟੀ?
ਜੀ, ਇਹ ਇਹ ਜੀ ਗੁਰਕੀਰਤ ਸਿੰਘ ਜਿਹੜਾ ਹੈ, ਪਹਿਲਾਂ ਵੀ ਦੱਸਿਆ ਕਿ ਨੌਂ ਬਟਾਲੀਅਨ ਦਾ ਇਹ ਹੈਗਾ ਮੁਲਾਜ਼ਮ ਹੈਗਾ, ਕਾਂਸਟੇਬਲ ਹੈਗਾ, ਇਹ ਦੋ ਹਜ਼ਾਰ ਅਠਾਰਾਂ ਚ ਭਰਤੀ ਹੋਇਆ ਸੀਗਾ ਤੇ ਇਹ ਅਮਰਨਾਥ ਯਾਤਰਾ ਵਿੱਚ ਇਹਦੀ ਡਿਊਟੀ ਲੱਗੀ ਹੋਈ ਸੀ ਤੇ ਪਠਾਨਕੋਟ ਹਜੇ ਸੀਗਾ ਤੇ ਉੱਥੋਂ ਆਪਣਾ ਮਤਲਬ ਵੈਪਨ ਦੀ ਜਿਹੜੀ ਸਫਾਈ ਹੁੰਦੀ ਹੈਗੀ, ਉਹਦੇ ਵਾਸਤੇ ਆਪਣੀ ਪੇਰੈਂਟ ਬਟਾਲੀਅਨ ਚ ਆਇਆ ਸੀਗਾ। ਇਹ ਜਿਹੜਾ ਹੈਗਾ ਆ ਉਮਰਾਵਾਲ ਗੁਰਦਾਸਪੁਰ ਦਾ ਰਹਿਣ ਵਾਲਾ ਹੈਗਾ
ਸਰ, ਕਿੰਨੀ ਕੁ ਉਮਰ ਆ ਤੇ ਪਰਿਵਾਰਿਕ ਮੈਂਬਰਾਂ ਨੂੰ ਪਤਾ ਲੱਗ ਚੁੱਕਿਆ ਜੀ?
ਜੀ। ਆਪਾਂ ਉਹਨਾਂ ਦੇ ਟੱਚ ਵਿੱਚ ਹੈਗੇ ਆ। ਇਹਦੀ ਉਮਰ ਪੱਚੀ ਕੁ ਸਾਲ ਹੈਗੀ ਹੈ ਜੀ।
ਪੱਚੀ ਕੁ ਸਾਲ ਉਮਰ, ਮੈਰਿਡ ਕਹਿੰਦੇ?
ਜੀ।
ਸਰ, ਕੋਈ ਕਲੂ ਮਿਲਿਆ ਲਾਗੋ ਕਿ ਕੀ ਕਾਰਨ ਹੈ ਜਿਹੜਾ ਇਹਨਾਂ ਨੇ ਆਪਣੇ ਆਪ ਹੀ?
ਨਹੀਂ ਮੈਮ, ਦੇਖੋ, ਇਹ ਤੇ ਪ੍ਰੀਲਿਮਿਨਰੀ ਸਟੇਜ ਹੈਗੀ ਹੈ ਹਜੇ, ਜਸਟ ਮਤਲਬ ਕਿ ਅੱਧਾ ਪੌਣਾ ਘੰਟਾ ਹੀ ਹੋਇਆ ਆਪਾਂ ਆਏ ਹੋਏ ਆ। ਆਪਾਂ ਫੋਰੈਂਸਿਕ ਟੀਮ ਨੂੰ ਬੁਲਾ ਲਿਆ ਹੈਗਾ ਆ। ਆਪਾਂ ਦੇਖਦੇ ਹਾਂ ਕਿ ਕੀ ਹਾਲਾਤਾਂ ਵਿੱਚ, ਕਿਸ ਹਾਲਾਤਾਂ ਵਿੱਚ ਇਹਦੀ ਮੌਤ ਹੋਈ ਹੈ ਤੇ ਆਪਾਂ ਜਿਸ ਦਾ ਵੀ ਸਾਨੂੰ ਪਤਾ ਲੱਗੂ, ਕਲੈਰੀਫਾਈ ਹੋਊਗਾ, ਆਪ ਜੀ ਨੂੰ ਦੱਸਿਆ ਜਾਊਗਾ।
ਸਰ, ਜਿਹੜੀ ਆਹ ਗੋਲੀ ਲੱਗੀ ਸੀ, ਜਦੋਂ ਲੱਗੀ ਉਦੋਂ ਪਤਾ ਲੱਗਿਆ ਕਿ ਕਾਫੀ ਦੇਰ ਬਾਅਦ ਪਤਾ ਲੱਗਾ ਕਿ?
ਦੇਖੋ, ਸਾਨੂੰ ਤੇ ਕੰਟਰੋਲ ਤੋਂ ਹੁਣੇ ਅੱਧ- ਅੱਧੇ ਘੰਟੇ ਪਹਿਲਾਂ ਹੀ ਮੈਸੇਜ ਆਇਆ ਤੇ ਆਪਾਂ ਸਾਰੀ ਟੀਮ ਜਿਹੜੀ ਹੈਗੀ ਇੱਥੇ ਪਹੁੰਚ ਗਈ ਹੈ ਤੇ ਆਪਾਂ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਵੀ ਅੱਗੇ ਫੈਕਟਸ ਆਣਗੇ, ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਊਗਾ। Thank you ਜੀ, thank.